ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਲੜਦੇ ਲੋਕ ਜਿੰਦਾਬਾਦ, ਲੜਦੇ ਲੋਕ ਜਿੰਦਾਬਾਦ। ਜਿਹਨੇ ਲੋਕਾਂ ਨਾਲ ਖੜਨਾ ਉਹਦਾ ਕੱਖ ਨਹੀਂ।
ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਪੰਜਾਬ ਦੀਆਂ ਸਮੂਹ ਕਿਸਾਨ ਜਥੇਬੰਦੀਆਂ ਵੱਲੋਂ ਦਿੱਲੀ ਵੱਲ ਕੂਚ ਕੀਤਾ ਗਿਆ ਸੀ, ਜਿਸ ਨੂੰ ਵੱਖ-ਵੱਖ ਬਾਰਡਰਾਂ ਤੇ ਰੋਕਿਆ ਗਿਆ। ਸੋਲਾਂ ਫਰਵਰੀ ਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਜਿਸ ਨੂੰ ਭਰਵਾਂ ਹੁੰਗਾਰਾ ਮਿਲਿਆ। ਸ੍ਰੀ ਹਰਗੋਬਿੰਦਪੁਰ ਸਾਹਿਬ, ਹਰਚੋਵਾਲ, ਕਾਦੀਆਂ, ਊਧਨਵਾਲ, ਪੰਜਗਰਾਈਆਂ ਵਿੱਚ ਪੂਰਨ ਤੌਰ ਤੇ ਬੰਦ ਦਾ ਅਸਰ ਵੇਖਿਆ ਗਿਆ। ਇਸ ਤੋਂ ਇਲਾਵਾ ਪੰਜਾਬ ਦੀਆਂ ਅੱਧੀ ਦਰਜਨ ਤੋਂ ਵੱਧ ਵੱਖ-ਵੱਖ ਜਥੇਬੰਦੀਆਂ ਵੱਲੋਂ ਲਾਈਟਾਂ ਵਾਲੇ ਚੌਂਕ ਵਿੱਚ ਧਰਨਾ ਲਗਾਇਆ ਗਿਆ ਅਤੇ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਕਿਸਾਨ ਜਥੇਬੰਦੀਆਂ ਦੇ ਆਗੂ, ਵਰਕਰ ਸ਼ਾਮਲ ਸਨ।
ਮੈਂ ਪਲਵਿੰਦਰ ਸਿੰਘ ਮਠੋਲਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ। ਇਹ ਜਿਹੜਾ ਧਰਨਾ ਲੱਗਾ ਵਾ, ਇਹ ਅੱਜ ਸੰਯੁਕਤ ਮੋਰਚੇ ਦੀ ਕਾਲ ਤੇ ਲੱਗਾ। ਇਹ ਸਾਰੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਤੇ ਟ੍ਰੇਡ ਯੂਨੀਅਨਾਂ ਦੇ ਸੱਦੇ ਤੇ ਝੰਡਾ ਧਰਨਾ ਲੱਗਾ। ਇਹ ਧਰਨਾ ਬੜਾ ਰੋਸ ਦੇ ਵਿੱਚ ਲੱਗਾ ਕਿ ਜਿਹੜੇ ਸਾਡੇ ਕਿਸਾਨ ਬਾਰਡਰਾਂ ਤੇ ਖੜੇ ਨੇ, ਉਹਨਾਂ ਦੇ ਉੱਤੇ ਜਿਹੜੇ ਅੱਤਿਆਚਾਰ ਹੋ ਰਿਹਾ, ਉਹਦੇ ਰੋਸ ਵਜੋਂ ਇਹ ਧਰਨਾ ਲਾਇਆ। ਅਸੀਂ ਇਹ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਪਾਣੀ ਜਿਹੜਾ ਵਾ, ਜਿੰਨਾ ਚਿਰ ਉਹਦੇ ਥੱਲੇ ਅੱਗ ਨਾ ਡਾਈਏ ਤੇ ਉਹ ਠੰਡਾ ਹੀ ਰਹੂਗਾ। ਜਦੋਂ ਅੱਗ ਡਾ ਦਈਏ ਤਾਂ ਫਿਰ ਉਹ ਫਟਣ ਤੱਕ ਜਾਂਦਾ ਪਾਣੀ, ਫਿਰ ਉਹ ਜਦੋਂ ਫਟ ਜਾਂਦਾ ਫਿਰ ਆਂਢ ਗੁਆਂਢ ਵੀ ਨਹੀਂ ਵੇਖਦਾ। ਇਸ ਕਰਕੇ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਦੇਣੀ ਚਾਹੁੰਦੇ ਹਾਂ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਨੂੰ ਤੁਰੰਤ ਮੰਨ ਕੇ ਤੇ ਸਾਡੇ ਜਿਹੜੇ ਮਸਲੇ ਆ ਉਹ ਹੱਲ ਕਰਨ। ਜੇ ਨਹੀਂ ਤਾਂ ਅਠਾਰਾਂ ਤਰੀਕ ਨੂੰ ਸੰਯੁਕਤ ਮੋਰਚੇ ਦਾ ਫੈਸਲਾ ਤਰੀਕ ਇੱਕ ਆਪਣੇ ਮੀਟਿੰਗ ਦੀ, ਉਸ ਮੀਟਿੰਗ ਦੇ ਵਿੱਚ ਸਾਡੇ ਆਗੂ ਜਿਹੜਾ ਫੈਸਲਾ ਲੈਣਗੇ, ਅਸੀਂ ਉਸ ਫੈਸਲੇ ਤੇ ਵੀ ਅੱਜ ਵਾਂਗੂ ਫੁੱਲ ਚੜਾਵਾਂਗੇ।
ਦੁੱਖ ਵਾਲੀ ਗੱਲ ਹੈ ਕਿ ਇੱਕ ਕਿਸਾਨ ਸ਼ਹੀਦ ਹੋ ਗਿਆ ਜੋ ਕਿ ਜ਼ਿਲ੍ਹਾ ਗੁਰਦਾਸਪੁਰ ਦਾ ਹੀ ਰਹਿਣ ਵਾਲਾ ਸੀ।
ਹਾਂਜੀ ਹਾਂਜੀ, ਉਹ ਕਿਸਾਨ ਜਿਹੜਾ ਵਾ ਸਾਡੇ ਲਾਗੇ ਪਿੰਡ ਚਾਚੋਕੇ ਆ, ਬੜਾ ਵਧੀਆ ਕਿਸਾਨ ਸੀ। ਪਹਿਲਾਂ ਵੀ ਉਹ ਸਾਡੇ ਨਾਲ ਮੋਰਚੇ 'ਚ ਗਿਆ ਸੀ। ਬੜੇ ਦੁੱਖ ਦੀ ਗੱਲ ਆ ਕਿ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਅਸੀਂ ਉਸ ਜਿਹੜਾ ਕਿਸਾਨ ਸਾਡਾ ਸਾਥੀ ਸ਼ਹੀਦ ਹੋ ਗਿਆ, ਅਸੀਂ ਉਹਨੂੰ ਸ਼ਰਧਾਂਜਲੀ ਦਿੰਦੇ ਹਾਂ। ਤਾਂ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਉਹਨੂੰ ਬਣਦਾ ਮੁਆਵਜ਼ਾ ਤੇ ਉਹਦੇ ਪਰਿਵਾਰ ਨੂੰ ਜਿਹੜੀ ਵੀ ਸਹਾਇਤਾ ਵਾ ਉਹ ਦਿੱਤੀ ਜਾਵੇ। ਤਾਂ ਇਹ ਜਿਹੜੇ ਆ ਸਰਕਾਰ ਮੰਗਾਂ ਮੰਨ ਕੇ ਤੇ ਜਿੰਨੇ ਵੀ ਕਿਸਾਨ ਸਾਡੇ ਡਟੇ ਆ ਬਾਰਡਰਾਂ ਤੇ, ਉਹਨਾਂ ਦੀ ਵਾਪਸੀ ਕਰਨ ਪਾਵੇ।
ਧੰਨਵਾਦ।
ਮੈਂ ਗੁਰਪ੍ਰੀਤ ਸਿੰਘ ਬੋਪਰਾ, ਜਨਰਲ ਸਕੱਤਰ ਮਾਝਾ ਕਿਸਾਨ ਸੰਘਰਸ਼ ਕਮੇਟੀ ਪੰਜਾਬ।
ਅੱਜ ਜਿਹੜਾ ਧਰਨਾ ਲੱਗਾ ਹੋਇਆ ਵਾ, ਉਸ ਬਾਰੇ ਆਪਣਾ ਹਿਸਾਬ।
ਇਹ ਵੇਖੋ ਜੀ, ਜੋ ਪਿਛਲੇ ਸਮੇਂ 'ਚ ਦਿੱਲੀ ਮੋਰਚਾ ਲੱਗਾ ਸੀ, ਉਸ ਵਿੱਚ ਜੋ ਮੋਦੀ ਸਰਕਾਰ ਵੱਲੋਂ ਵਾਅਦੇ ਕੀਤੇ ਗਏ ਐਮ ਐਸ ਪੀ ਨੂੰ ਲੈ ਕੇ, ਵੱਖ-ਵੱਖ ਜਿਹੜੇ ਉੱਥੇ ਪਰਚੇ ਹੋਏ ਸੀ ਕਿਸਾਨਾਂ ਦੇ ਉੱਪਰ, ਉਹਨਾਂ ਨੂੰ ਲੈ ਕੇ, ਹੋਰ ਵੀ ਜਿੰਨੇ ਸਾਡੇ ਜਿਹੜੇ ਮੁੱਦੇ ਸੀ ਉਹਨਾਂ ਨੂੰ ਲੈ ਕੇ ਜਿਹੜੇ ਸਾਡੇ ਨਾਲ ਮੀਟਿੰਗਾਂ ਹੋਈਆਂ ਸੀ, ਉਹਨਾਂ ਵਿੱਚ ਕਿਹਾ ਕਿ ਐਮ ਐਸ ਪੀ ਜਿਹੜੀ ਉਹ ਲਾਗੂ ਕੀਤੀ ਜਾਊਗੀ ਵੱਖ-ਵੱਖ ਫਸਲਾਂ ਦੇ ਤੇ ਜਿੰਨੇ ਵੀ ਦਿੱਲੀ ਮੋਰਚੇ ਵਿੱਚ ਕਿਸਾਨ ਵੀਰਾਂ ਤੇ ਤੇ ਜਾਂ ਸਾਡੇ ਨੌਜਵਾਨਾਂ ਦੇ ਪਰਚੇ ਹੋਏ ਸੀ, ਉਹ ਸਾਰੇ ਕੈਂਸਲ ਕੀਤੇ ਜਾਣਗੇ। ਪਰ ਬਦਕਿਸਮਤੀ ਨਾਲ ਜਿਹੜੀ ਸਰਕਾਰ ਸੀ ਮੋਦੀ ਸਰਕਾਰ, ਇਹਨੇ ਕੋਈ ਵੀ ਪਰਚੇ ਵੀ ਨਹੀਂ ਰੱਦ ਕੀਤੇ, ਨਾ ਕੋਈ ਐਮ ਐਸ ਪੀ ਦੀ ਜਿਹੜੀ ਸੀ ਉਹ ਜਿਹੜਾ ਹੰਗਾਰਾ ਨਹੀਂ ਦਿੱਤਾ, ਜਿਹੜੀ ਐਮ ਐਸ ਪੀ ਚਾਲੂ ਲਾਗੂ ਨਹੀਂ ਕੀਤੀ ਕੁਝ ਫਸਲਾਂ ਦੇ। ਉਸ ਨੂੰ ਮਕਸਦ ਨੂੰ ਲੈ ਕੇ ਅੱਜ ਦਾ ਜਿਹੜਾ ਸੀ ਸਾਡਾ ਪ੍ਰੋਗਰਾਮ, ਇਹ ਤਾਂ ਪਹਿਲਾਂ ਵੀ ਲਿਖਿਆ ਹੋਇਆ ਸੀ ਭਾਰਤ ਬੰਦ ਦਾ। ਦੂਸਰਾ ਇਹਦੇ ਨਾਲ ਹੀ ਇਨਕਲੂਡ ਜੋੜਿਆ ਗਿਆ ਜਿਹੜਾ ਸਾਡਾ ਸਾਡੇ ਕਿਸਾਨ ਵੀਰ ਸੰਭੂ ਮੋਰਚੇ ਤੇ ਜਿਹੜੇ ਧਰਨਾ ਲਾਉਣ ਜਾ ਰਹੇ ਸੀ ਦਿੱਲੀ, ਉਹਨਾਂ ਦੇ ਨਾਲ ਬਹੁਤ ਹੀ ਘਟੀਆ ਜਿਹੜੀ ਆ ਨਿੰਦਣਯੋਗ ਘਟਨਾ ਜਿਹੜੀ ਮੋਦੀ ਸਰਕਾਰ ਵੱਲੋਂ ਕੀਤੀ ਗਈ ਆ, ਬਹੁਤ ਨਿੰਦਣਯੋਗ ਆ, ਕਿਉਂਕਿ ਸਾਡਾ ਗੁਰਦਾਸਪੁਰ ਜ਼ਿਲ੍ਹੇ ਦਾ ਜਿਹੜਾ ਪਹਿਲਾ ਕਿਸਾਨ ਉੱਥੇ ਸ਼ਹੀਦ ਹੋ ਗਿਆ, ਬਹੁਤ ਦੁਖਦਾਈ ਖਬਰ ਆ, ਕਿਉਂਕਿ ਸਾਡੇ ਹੀ ਜਿਹੜੇ ਜਵਾਨ ਆ ਉਹ ਬਾਰਡਰਾਂ 'ਤੇ ਲੜਦੇ ਆ ਅਤੇ ਜਿਹੜੇ ਕਿਸਾਨ ਆ ਉਹ ਖੇਤੀ ਕਰਦੇ, ਪਰ ਬਦਕਿਸਮਤੀ ਸਾਡੇ ਕਿਸਾਨ ਵੀ ਅੱਜ ਲੜਦੇ ਬਾਰਡਰਾਂ 'ਤੇ, ਸਾਡੇ ਜਿਹੜੇ ਜਵਾਨ ਉਹ ਵੀ ਗੋਲੀਆਂ ਅੱਗੇ ਜਿਹੜੇ ਲੜਦੇ ਆ। ਅਤੇ ਅੱਜ ਦਾ ਜਿਹੜਾ ਮੁੱਖ ਜਿਹੜਾ ਮੁੱਦਾ ਵਾ, ਇਹ ਅਸੀਂ ਬਿਲਕੁਲ ਜਿਹੜੇ ਸਾਡੇ ਕਿਸਾਨ ਵੀ ਸੰਭੂ ਬੋ- ਬਾਰਡਰ 'ਤੇ ਜਿਹੜੇ ਧਰਨਾ ਲਾਉਣ ਗਏ ਆ, ਉਹਨਾਂ ਦੇ ਨਾਲ ਅਸੀਂ ਬਿਲਕੁਲ ਹੰਡਰਡ ਪਰਸੈਂਟ ਸਹਿਮਤ ਹਾਂ, ਉਹਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਅਤੇ ਆਉਣ ਵਾਲੇ ਸਮੇਂ ਵਿੱਚ ਇੱਕ ਦੋ ਦਿਨ 'ਚ ਆਪਣੀ ਐਸ ਕੈਂਪ ਦੀ ਮੀਟਿੰਗ ਹੋਣ ਜਾ ਰਹੀ ਆ ਅਤੇ ਅਸੀਂ ਆਪਣੀ ਜਥੇਬੰਦੀ ਵੱਲੋਂ ਉਹਨਾਂ ਨੂੰ ਹਮਾਇਤ ਦਿੰਦੇ ਹਾਂ।
ਮੇਰਾ ਨਾਂ ਜੀ ਬਲਵਿੰਦਰ ਸਿੰਘ ਰਾਜੂ, ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਪ੍ਰਧਾਨ ਹਾਂ ਮੈਂ ਪੰਜਾਬ ਦਾ।
ਅੱਜ ਜਿਹੜਾ ਮੋਰਚਾ ਲਗਾਇਆ ਗਿਆ, ਕੀ ਕੀ ਮੰਗਾਂ ਨੇ?
ਕੋਈ ਸੰਯੁਕਤ ਮੋਰਚੇ ਵੱਲੋਂ ਨਾ ਸਾਡੀ ਪਹਿਲਾਂ ਹੀ ਕਾਲ ਹੀ ਹੈ, ਜਿਹੜੇ ਸਾਡੀਆਂ ਮੰਗਾਂ ਜਿੱਦਾਂ ਐਮ ਐਸ ਪੀ ਤੇ ਕਾਨੂੰਨ ਗਰੰਟੀ, ਜਿਹੜੇ ਸਾਡੇ ਨਜਾਇਜ਼ ਬੰਦੇ ਜਿਹੜੇ ਜੇਲ੍ਹਾਂ 'ਚ ਧੱਕੇ ਆ, ਇੱਥੇ ਆਪਣੇ ਲਖੀਮਪੁਰ ਖੀਰੀ 'ਚ, ਜਿਹੜੀਆਂ ਕੋਈ ਵੀ ਵਧੀਕੀਆਂ ਜਿਹੜੀਆਂ ਕਿਸਾਨਾਂ ਤੇ, ਉਹਨਾਂ ਸਾਰਿਆਂ ਦੇ ਸੰਬੰਧਾਂ ਦੇ ਵਿੱਚ ਇਹ ਜਿਹੜੀ ਸਾਡੀ ਨਾ ਸੰਯੁਕਤ ਮੋਰਚੇ ਦੀ ਕਾਲ ਹੀ ਪੂਰੇ ਭਾਰਤ ਬੰਦ ਦੀ ਅੱਜ। ਜਿਹੜੀਆਂ ਸਾਡੀਆਂ ਬਹੁਤ ਵਾਜਬ ਮੰਗਾਂ ਵਾ ਵੀ ਜਿਹੜੀ ਸਾਡੀ ਫਸਲ ਆ ਉਹਦੀ ਐਮ ਐਸ ਪੀ ਦੀ ਗਰੰਟੀ ਦਿਓ। ਮੰਗਦੇ ਕੀ ਅਸੀਂ ਵੀ ਜੇ ਸਾਡੀ ਫਸਲ ਜਿਹੜੀ ਆ ਅਠਾਰਾਂ ਸੌ ਨੂੰ ਵਿਕਦੀ ਹੈ ਤਾਂ ਉਹਦੀ ਗਰੰਟੀ ਹੋਵੇ ਵੀ ਅਠਾਰਾਂ ਸੌ ਤੋਂ ਥੱਲੇ ਕੋਈ ਨਾ ਲਵੇ, ਭਾਵੇਂ ਉਹ ਪ੍ਰਾਈਵੇਟ ਲੈ ਲੇ ਭਾਵੇਂ ਸਰਕਾਰੀ ਲੈ ਲੇ। ਸਾਨੂੰ ਇਹ ਨਹੀਂ ਹੈ ਕੋਈ ਮਤਲਬ ਵੀ ਸਾਡੀ ਸਰਕਾਰੀ ਵਿਕਣੀ ਚਾਹੀਦੀ ਆ। ਜੇ ਸਾਡੀ ਕਣਕ ਦੀ ਸਾਢੇ ਬਾਈ ਸੌ ਰੁਪਇਆ ਰੇਟ ਆ ਤੇ ਸਾਢੇ ਬਾਈ ਸੌ ਰੁਪਇਆ ਜਿਹੜਾ ਉਹ ਵਿਕਣਾ ਚਾਹੀਦਾ, ਉਹ ਤੋਂ ਜਿਹੜਾ ਘੱਟ ਲੈਂਦਾ ਵਾ ਉਹਦੀ ਸਰਕਾਰ ਭਾਈ ਭਾਈ ਕਰੇ ਜਾਂ ਉੱਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਸਾਡੀਆਂ ਮੰਗਾਂ ਸੀ। ਸਾਡੀਆਂ ਮੰਗਾਂ ਨੂੰ ਵਾਜਬ ਮੰਗਾਂ ਨੂੰ ਸਗੋਂ ਮੰਗਾਂ ਦੇਣ ਦੀ ਬਜਾਏ ਸਾਡੇ ਉੱਤੇ ਜਿਹੜਾ ਉਹ ਤਸ਼ੱਦਦ ਕਰਨ ਡਏ ਆ। ਇਹ ਸਾਡੇ ਕੋਲ ਬਰਦਾਸ਼ਤ ਨਹੀਂ ਹੋਣਾ। ਦੋ ਚਾਰ ਦਿਨ ਹੋਰ ਦੇਖਾਂਗੇ, ਅਠਾਰਾਂ ਤਰੀਕ ਨੂੰ ਸਾਡੀ ਮੀਟਿੰਗ ਆ, ਫਿਰ ਦਿੱਲੀ ਵੱਲ ਨੂੰ ਸਾਰੇ ਕੂਚ ਕਰਨਗੇ, ਦਿੱਲੀ ਪਹੁੰਚਣਗੇ ਫਿਰ।